ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਨਸ਼ਾ ਮੁਕਤੀ ਯਾਤਰਾ ਦੌਰਾਨ ਪਿੰਡ ਆਮਦਪੁਰ ਦੇ ਲੋਕਾਂ ਨੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਦੀ ਅਗਵਾਈ ਹੇਠ ਨਸ਼ਿਆਂ ਖਿਲਾਫ ਮਿਲ ਕੇ ਜੰਗ ਲੜਨ ਦਾ ਪ੍ਰਣ ਲਿਆ। ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਨਸ਼ਿਆਂ ਦੇ ਖਾਤਮੇ ਲਈ ਸੂਬਾ ਸਰਕਾਰ ਦੀ ਇਹ ਅਜਿਹੀ ਪਹਿਲਕਦਮੀ ਹੈ, ਜਿਸ ਰਾਹੀਂ ਲੋਕਾਂ ਨਾਲ ਸਿੱਧਾ ਰਾਬਤਾ ਰੱਖਿਆ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਪਿੰਡ ਆਦਮਪੁਰ ਆਏ ਹਾਂ। ਤੁਸੀਂ ਦੇਖਿਆ, ਪਿੰਡ ਦੀ ਤਕਰੀਬਨ ਸਾਰੀ ਸੰਗਤ ਆਈ ਸੀ ਔਰ ਅਸੀਂ ਅਪੀਲ ਕੀਤੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਆਪਾਂ ਸਾਰਿਆਂ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਜਿਹੜਾ ਪੰਜਾਬ ਨੂੰ ਇੱਕ ਕਲੰਕ ਹੈ, ਅਸੀਂ ਇਹਨੂੰ ਬੰਦ ਕਰਨਾ ਹੈ। ਔਰ ਸਭ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ। ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ, ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਵਾਰਡ ਸਪੈਸ਼ਲ ਬਣਾਈਆਂ ਗਈਆਂ, ਬੈੱਡ ਬਣਾਏ ਗਏ ਨੇ, ਉਹਨਾਂ ਖਾਣ ਪੀਣ ਦਾ ਪ੍ਰਬੰਧ, ਦਵਾਈਆਂ ਦਾ ਪੰਜਾਬ ਸਰਕਾਰ ਕਰੂਗੀ। ਈਵਨ ਜੇ ਕੋਈ ਸੱਜਣ ਸਾਨੂੰ ਇਹ ਕਹਿੰਦਾ ਕਿ ਪਿੰਡ ਵਿੱਚੋਂ ਲੈ ਕੇ ਜਾਓ, ਤਾਂ ਉਹ ਵੀ ਪੰਜਾਬ ਸਰਕਾਰ ਆਪਣਾ ਵਹੀਕਲ ਭੇਜੂਗੀ। ਅਤੇ ਨਾਲ ਦੀ ਨਾਲ ਅਸੀਂ ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ, ਉਹਦੇ ਨਾਲ ਅਸੀਂ ਕੋਈ ਰਿਆਇਤ ਨਹੀਂ ਕਰਨੀ। ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ, ਉਹਦੀ ਕੋਈ ਪਿੰਡ ਦਾ ਬੰਦਾ ਜ਼ਮਾਨਤ ਨਹੀਂ ਕਰਾਊਗਾ। ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈ। ਸੋ ਇਹ ਮੁਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਵਿੱਖ ਬਚੂ, ਤਾਂ ਹੀ ਪੰਜਾਬ ਦੀ ਪਨੀਰੀ ਬਚੂ, ਤਾਂ ਹੀ ਪੰਜਾਬ ਦਾ ਨੌਜਵਾਨ ਬਚੂਗਾ। ਇਹ ਬਹੁਤ ਜ਼ਰੂਰੀ ਸੀ ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਸਟਾਰਟ ਕੀਤੀ ਹੈ ਔਰ ਲੋਕਾਂ ਦਾ ਭਰਪੂਰ ਸਮਰਥਨ ਮਿਲਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਭਗਵੰਤ ਸਿੰਘ ਮਾਨ ਦਾ, ਸਾਡੀ ਗ੍ਰਾਮ ਪੰਚਾਇਤ ਦਾ, ਸਾਡੇ ਮੋਹਤਬਰ ਪਾਰਟੀ ਦੇ ਬੰਦਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।